ਮੁੰਡੇ ਤੋਂ ਕੈਨੇਡਾ ਦਾ ਪ੍ਰਧਾਨ ਮੰਤਰੀ ਵੀ ਡਰਦਾ ਸੀਗਾ, ਭੁਪਿੰਦਰ ਸਿੰਘ ਉਰਫ ਬਿੰਦੀ ਜੌਹਲ। ਕੌਣ ਸੀ ਬਿੰਦੀ ਜੌਹਲ? ਕਿਵੇਂ ਪੰਜਾਬ ਦੇ ਵਿੱਚ ਉੱਠ ਕੇ ਕੈਨੇਡਾ ਦੀ ਧਰਤੀ ਦੇ ਉੱਤੇ ਜਾ ਕੇ ਰਾਜ ਕੀਤਾ? ਅਸਲ ਦੇ ਵਿੱਚ ਭੁਪਿੰਦਰ ਸਿੰਘ ਉਰਫ ਬਿੰਦੀ ਜੌਹਲ ਦਾ ਜਨਮ ਪੰਜਾਬ ਦੇ ਵਿੱਚ ਹੀ ਹੁੰਦਾ 1971 ਦੇ ਵਿੱਚ। 1975 ਦੇ ਵਿੱਚ ਆਪਣੀ ਸਾਰੀ ਫੈਮਿਲੀ ਦੇ ਨਾਲ ਉਹ ਵੈਨਕੂਵਰ ਸ਼ਿਫਟ ਹੋ ਜਾਂਦੇ ਨੇ। ਵੈਨਕੂਵਰ ਜਦੋਂ ਸਕੂਲ ਦੇ ਵਿੱਚ ਜਾਂਦਾ ਗਾ ਬਿੰਦੀ ਜੌਹਲ, ਉੱਥੇ ਜਾ ਕੇ ਉਹਦੇ ਤੇ ਇਲਜ਼ਾਮ ਲੱਗਦੇ ਨੇਗੇ, ਬਚਪਨ ਦੇ ਵਿੱਚ ਹੀ ਇਲਜ਼ਾਮ ਲੱਗਦੇ ਨੇ ਕਿ ਯਾਰ ਇਹ ਬੰਦਾ ਨਸ਼ੇ ਕਰਦਾ ਗਾ, ਇਹਦੇ ਬੈਗ ਦੇ ਵਿੱਚ ਨਸ਼ੇ ਹੁੰਦੇ ਨੇ, ਇਹ ਡਰੱਗੀ ਹੈਗਾ। ਤਾਂ ਇਸ ਦੇ ਬਾਬਤ ਜਦੋਂ ਪ੍ਰਿੰਸੀਪਲ ਨੇ ਬਿੰਦੀ ਜੌਹਲ ਨੂੰ ਆਪਣੇ ਆਫਿਸ ਦੇ ਵਿੱਚ ਬੁਲਾਇਆ ਵੀ ਯਾਰ ਤੂੰ ਨਸ਼ੇ ਕਰਦਾਗਾ, ਤੇਰੇ ਬੈਗ ਦੇ ਵਿੱਚ ਨਸ਼ੇ ਹੁੰਦੇ ਨੇ, ਤਾਂ ਬਿੰਦੀ ਜੌਹਲ ਦਾ ਜਵਾਬ ਸੀਗਾ ਵੀ ਮੇਰੇ ਤੇ ਰੇਸਿਜ਼ਮ ਕੀਤਾ ਜਾ ਰਿਹਾ, ਵੀ ਮੈਂ ਪੰਜਾਬ ਤੋਂ ਆਇਆ ਤਾਂ ਕਰਕੇ ਮੇਰੇ ਨਾਲ ਧੱਕਾ ਕੀਤਾ ਜਾ ਰਿਹਾ, ਵੀ ਮੈਂ ਅਜਿਹਾ ਕੁਝ ਨਹੀਂ ਕਰਦਾ ਹੈਗਾ। ਤਾਂ ਉਲਟਾ ਪ੍ਰਿੰਸੀਪਲ ਨੇ ਸੁਣਨਾ ਦਾ ਕੀ ਸੀਗਾ, ਉਲਟਾ ਬਿੰਦੀ ਜੌਹਲ ਨੂੰ ਗਾਲਾਂ ਦੇਣ ਲੱਗ ਗਿਆ। ਤੇ ਬਿੰਦੀ ਜੌਹਲ ਨੇ ਇੱਕ ਨਾ ਦੋ ਢਿੱਡ 'ਚ ਲੱਤ ਮਾਰੀ ਜਾ ਕੇ ਸਿੱਧਾ ਪ੍ਰਿੰਸੀਪਲ ਦੇ, ਤੇ ਪ੍ਰਿੰਸੀਪਲ ਸਿੱਧਾ ਹਸਪੀਟਲ ਐਡਮਿਟ ਹੋ ਗਿਆ ਤੇ ਬਿੰਦੀ ਜੌਹਲ ਨੂੰ 60 ਦਿਨਾਂ ਦੀ ਜੇਲ੍ਹ ਹੋ ਗਈ। ਉਸ ਤੋਂ ਬਾਅਦ ਬਿੰਦੀ ਜੌਹਲ ਅਗਲੇ ਸਕੂਲ ਦੇ ਵਿੱਚ ਫੇਰ ਕੱਢ ਦਿੱਤਾ ਜਾਵੇ, ਫਿਰ ਅਗਲੇ ਸਕੂਲ ਦੇ ਵਿੱਚ। ਇੱਕ ਵਾਰ ਉਹਨੇ ਆਪਣੇ ਸਕੂਲ ਦੇ ਵਿੱਚ ਸਕੂਲ ਦੀ ਟੀਚਰ ਦੀ ਗੱਡੀ ਦਾ ਸ਼ੀਸ਼ਾ ਹੀ ਭੰਨਤਾ ਸੀਗਾ ਹਾਕੀ ਨਾਲ ਲੈ ਕੇ, ਟੀਚਰ ਨੇ ਉਹਨੂੰ ਕੁਝ ਕਹਿਤਾ ਸੀਗਾ। ਉਸ ਤੋਂ ਬਾਅਦ ਹੌਲੀ ਹੌਲੀ ਕਰਦੇ ਕਰਾਉਂਦੇ ਉਹਦੀ ਸਕੂਲਿੰਗ ਕੰਪਲੀਟ ਹੋ ਜਾਂਦੀ ਹੈ। ਉਸ ਤੋਂ ਬਾਅਦ ਜਾਂਦਾ ਕਾਲਜ ਦੇ ਵਿੱਚ। ਕਾਲਜ ਦੇ ਵਿੱਚ ਆਪਣਾ ਇੱਕ ਸੈਮ ਕੰਪਲੀਟ ਕਰਕੇ ਉੱਥੋਂ ਹਟ ਜਾਂਦਾਗਾ। ਕਾਲਜ ਦੇ ਵਿੱਚ ਹਟਣ ਤੋਂ ਬਾਅਦ ਬਿੰਦੀ ਜੌਹਲ ਨੂੰ ਇੱਕ ਬੰਦਾ ਮਿਲਦਾ ਜਿਹਦਾ ਨਾਮ ਸੀਗਾ ਫੈਜ਼ਲਦੀਨ। ਫੈਜ਼ਲਦੀਨ ਉਹਨੂੰ ਇੱਕ ਗੈਂਗ ਜੁਆਇਨ ਕਰਾਉਂਦਾਗਾ ਲਾਸ ਡੈਬਲਸ, ਤੇ ਉਹਦੇ ਨਾਲ ਇੱਕ ਰੋਮਨ ਮਾਨ ਨਾਮ ਦਾ ਬੰਦਾ ਵੀ ਬਿੰਦੀ ਜੌਹਲ ਦੇ ਨਾਲ ਉਹ ਗੈਂਗ ਨੂੰ ਜੁਆਇਨ ਕਰਦਾਗਾ। ਉਹਦੇ ਵਿੱਚ ਦੋਸਾਂਝ ਬ੍ਰਦਰਸ ਵੀ ਕੰਮ ਕਰਦੇ ਹੁੰਦੇ ਸੀਗੇ, ਉਹ ਵੀ ਆਪਣਾ ਵਧੀਆ ਬਿਜ਼ਨਸ ਚਲਾ ਰਹੇ ਸੀਗੇ, ਡਰੱਗ ਦਾ ਕਾਰੋਬਾਰ ਹੋ ਰਿਹਾ ਸੀਗਾ, 2-2 ਲੱਖ ਡਾਲਰ ਇੱਕ ਇੱਕ ਹਫ਼ਤੇ ਦਾ ਕਮਾ ਰਹੇ ਸੀ, ਵਧੀਆ ਬਿਜ਼ਨਸ ਚੱਲ ਰਿਹਾ ਸੀਗਾ। ਉਦੋਂ ਪਹਿਲਾਂ ਉਹ ਗੈਂਗ ਦੇ ਵਿੱਚ ਜ਼ਿਆਦਾਤਰ ਫ੍ਰੈਂਚ ਬੰਦੇ ਸੀਗੇ, ਪਰ ਹੌਲੀ ਹੌਲੀ ਉਹਦੇ ਵਿੱਚ ਪੰਜਾਬੀ ਵੱਧ ਰਹੇ ਸੀ, ਤਾਂ ਉਹ ਪੰਜਾਬੀ ਮਾਫੀਆ 'ਚ ਉਹਨੂੰ ਕਨਵਰਟ ਕਰ ਰਹੇ ਸੀ ਗੈਂਗ ਨੂੰ ਹੌਲੀ ਹੌਲੀ। ਤੇ ਐਂ ਕਰਦੇ ਕਰਾਉਂਦੇ ਜਿਹੜਾ ਜਿੰਮੀ ਦੋਸਾਂਝ ਸੀਗਾ, ਉਹ ਤੋਂ ਉਹਨੇ ਇੱਕ ਕੋਲੰਬੀਆ ਦਾ ਪੈਡਲਰ ਹੀ ਮਾਰਤਾ, ਜਿਹੜਾ ਉਹਨਾਂ ਨੂੰ ਲਿਆ ਕੇ ਡਰੱਗ ਸਪਲਾਈ ਕਰਦਾ ਸੀਗਾ, ਹੈਂਡਲ ਕਰਦਾ ਸੀਗਾ, ਸਾਰਾ ਹੈਂਡਲਰ ਸੀ ਬੇਸਿਕਲੀ ਉਹ, ਉਹਨੂੰ ਮਾਰ ਦਿੰਦਾਗਾ। ਉਹਦੇ ਕੇਸ ਦੇ ਵਿੱਚ ਜਿੰਮੀ ਜੇਲ੍ਹ ਦੇ ਵਿੱਚ ਚਲਾ ਜਾਂਦਾਗਾ। ਹੌਲੀ ਹੌਲੀ ਉਹਨੂੰ ਜੇਲ੍ਹ ਦੇ ਵਿੱਚ ਜਾਂਦੇ ਨੂੰ ਦੇਖ ਕੇ ਬਿੰਦੀ ਜੌਹਲ ਦੇ ਦਿਮਾਗ ਦੇ ਵਿੱਚ ਆਈਡੀਆ ਆਉਂਦਾ ਵੀ ਆਪਾਂ ਹੌਲੀ ਹੌਲੀ ਜਿਹੜਾ ਇਹ ਸਾਰਾ ਗੈਂਗ ਹੈ ਇਹਨੂੰ ਟੇਕ ਓਵਰ ਕਰ ਲੈਂਦੇ ਹਾਂ, ਵੀ ਆਪਾਂ ਰਾਜੇ ਬਣ ਜਾਂਦੇ ਹਾਂ। ਰੋਮਨ ਮਾਨ ਉਹਦਾ ਸਾਥ ਦਿੰਦਾਗਾ। ਹੌਲੀ ਹੌਲੀ ਸਾਰਾ ਕਾਰੋਬਾਰ ਆਪ ਸਾਂਭਣ ਲੱਗ ਜਾਂਦਾ ਇਕੱਲਾ। ਡਰੱਗ ਦੀ ਜਿਹੜੀ ਤਸਕਰੀ ਹੁੰਦੀ ਆਪ ਕਰਦਾਗਾ, ਜਿੰਨੇ ਵੀ ਮਾੜੇ ਧੰਦੇ ਹੁੰਦੇ ਨੇ ਸਾਰੇ ਆਪ ਕਰਨ ਲੱਗ ਜਾਂਦਾ ਬਿੰਦੀ ਜੌਹਲ। ਤੇ ਜਦੋਂ ਦੋਸਾਂਝ ਬ੍ਰਦਰਜ਼ ਦਾ ਜਿੰਮੀ ਬਾਹਰ ਆਉਂਦਾਗਾ, ਉਹ ਆ ਕੇ ਦੇਖਦਾਗਾ ਵੀ ਯਾਰ ਜਿਹੜੇ ਬੰਦੇ ਨੂੰ ਮੈਂ ਲੈ ਕੇ ਆਇਆ ਸੀ ਗੈਂਗ ਦੇ ਵਿੱਚ, ਮੈਂ ਕੰਮ ਦਿੱਤਾ ਸੀਗਾ, ਵੀ ਉਹ ਮੇਰਾ ਕੰਮ ਹੀ ਛੀਨ ਕੇ ਬਹਿ ਗਿਆ, ਮੇਰਾ ਗੁਰੂ ਬਣ ਕੇ ਬਹਿ ਗਿਆ, ਵੀ ਮੇਰੇ ਨਾਲ ਤਾਂ ਇਹ ਬੰਦੇ ਨੇ ਗੱਦਾਰੀ ਕੀਤੀ ਹੈਗੀ। ਤੇ ਉਹ $10,000 ਦੇ ਕੇ ਇੱਕ ਸ਼ਾਰਪ ਸ਼ੂਟਰ ਭੇਜ ਦਿੰਦਾ ਬਿੰਦੀ ਜੌਹਲ ਨੂੰ ਮਾਰਨ ਵਾਸਤੇ। ਤੇ ਬਿੰਦੀ ਜੌਹਲ ਨੂੰ ਉਹ ਜਾਣਦਾ ਹੁੰਦਾ ਗਾਂ ਵਾਲਾ ਜਿਹੜਾ ਸ਼ੂਟਰ ਹੁੰਦਾ, ਉਹਨੂੰ ਅੰਡਰਵਰਲਡ ਤੋਂ ਪਹਿਲਾਂ ਹੀ ਪਤਾ ਲੱਗ ਜਾਂਦਾਗਾ ਵੀ ਯਾਰ ਤੈਨੂੰ ਮਾਰਨ ਵਾਸਤੇ ਸ਼ੂਟਰ ਆਉਣ ਵਾਲਾ, ਤੇ ਸ਼ੂਟਰ ਉਹਨੂੰ ਆ ਕੇ ਮਿਲ ਲੈਂਦਾਗਾ। ਤੇ ਬਿੰਦੀ ਜੌਹਲ ਉਹਨੂੰ ਕਹਿੰਦਾ ਵੀ ਮੈਂ ਤੈਨੂੰ ਤੋਂ ਦੁੱਗਣੇ ਰੁਪਏ ਦਊਂਗਾ, ਤੂੰ ਜਾ ਕੇ ਜਿੰਮੀ ਦੋਸਾਂਝ ਨੂੰ ਮਾਰ ਦੇ। ਤੇ ਉਹ ਐਂ ਕਰਦਾਗਾ, ਜਾ ਕੇ ਜਿੰਮੀ ਦੋਸਾਂਝ ਨੂੰ ਮਾਰ ਦਿੰਦਾਗਾ। ਲਗਭਗ 18 ਗੋਲੀਆਂ ਜਿੰਮੀ ਦੋਸਾਂਝ ਦੇ ਸਰੀਰ ਦੇ ਵਿੱਚੋਂ ਨਿਕਲਦੀਆਂ ਨੇਗੀਆਂ। ਇਹ ਕਾਂਡ ਤੋਂ ਬਾਅਦ ਬਿੰਦੀ ਜੌਹਲ ਅੰਡਰਗਰਾਉਂਡ ਹੋ ਜਾਂਦਾਗਾ, ਟੋਟਲੀ ਅੰਡਰਗਰਾਉਂਡ। 2 ਮਹੀਨੇ ਤੱਕ ਅੰਡਰਗਰਾਉਂਡ ਰਹਿਣ ਤੋਂ ਬਾਅਦ ਬਿੰਦੀ ਜੌਹਲ ਨੂੰ ਪਤਾ ਲੱਗਦਾਗਾ ਵੀ ਜਿਹੜਾ ਰਨ ਦੋਸਾਂਝ ਆ ਵੀ ਉਹ ਹੁਣ